Hoshiarpur ਦੇ ਬਲਾਕ ਮਾਲਪੁਰ ਦੇ ਪਿੰਡ ਸਰਹਾਲਾ ਕਲਾਂ ਦੇ dubai ਦੀ ਜੇਲ੍ਹ ਵਿੱਚ ਪਿਛਲੇ ਚਾਰ ਸਾਲ ਤੋਂ ਬੰਦ ਨੌਜਵਾਨ ਨੂੰ ਇੱਕ ਪਾਕਿਸਤਾਨੀ ਨਾਗਰਿਕ ਦੇ ਕਤਲ ਦੇ ਦੋਸ਼ ਦੇ ਅਧੀਨ ਗੋਲੀ ਮਾਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਜਾਂ ਫਿਰ ਸੱਠ ਲੱਖ ਰੁਪਏ ਦੀ Blood Money ਜਲਦ ਜਮ੍ਹਾਂ ਕਰਵਾਉਣ ਦੇ ਹੁਕਮ ਕੀਤੇ ਹਨ। ਇਹ ਸੂਚਨਾ ਮਿਲਦੇ ਹੀ ਪਰਿਵਾਰ ਜਿੱਥੇ ਪੂਰੀ ਤਰ੍ਹਾਂ ਟੁੱਟ ਗਿਆ, ਉੱਥੇ ਉਹਨਾਂ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਵੀ ਆਪਣੇ ਪੁੱਤਰ ਨੂੰ ਬਚਾਉਣ ਦੀ ਗੁਹਾਰ ਲਗਾਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਸਰਹਾਲਾ ਕਲਾਂ ਦੇ ਵਿਜੇ ਕੁਮਾਰ, ਮਾਤਾ ਬਬਲੀ, ਪਿਤਾ ਤਿਲਕ ਰਾਜ, ਗੁਰਪ੍ਰੀਤ ਕੌਰ ਭੈਣ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਸਰਪੰਚ ਮੋਹਨ ਸਿੰਘ ਦੀ ਹਾਜ਼ਰੀ ਵਿੱਚ ਦੱਸਿਆ ਕਿ ਉਹਨਾਂ ਦਾ ਪੁੱਤਰ ਚਰਨਜੀਤ ਸਿੰਘ ਸਤਾਰਾਂ ਫਰਵਰੀ ਵੀਹ ਸੌ ਵੀਹ ਨੂੰ dubai ਆਪਣੇ ਘਰ ਦੀ ਆਰਥਿਕ ਹਾਲਤ ਸੁਧਾਰਨ ਲਈ ਗਿਆ ਸੀ। ਉਹਨਾਂ ਦੱਸਿਆ ਕਿ ਕੁਝ ਮਹੀਨਿਆਂ ਬਾਅਦ ਪੁਲਿਸ ਨੇ ਉਹਨਾਂ ਦੇ ਲੜਕੇ ਚਰਨਜੀਤ ਸਮੇਤ ਅੱਠ ਲੜਕਿਆਂ ਤੇ ਪੁਲਿਸ ਨੇ ਸ਼ਰਾਬ ਤਸਕਰੀ ਮਾਮਲੇ ਵਿੱਚ ਛਾਪਾਮਾਰੀ ਕੀਤੀ ਸੀ ਤੇ ਮੌਕੇ ਤੋਂ ਚਰਨਜੀਤ ਸਿੰਘ ਅਤੇ ਤਿੰਨ ਹੋਰ ਨੌਜਵਾਨਾਂ ਨੂੰ dubai ਦੀ ਪੁਲਿਸ ਨੇ ਕਾਬੂ ਕਰ ਲਿਆ, ਜਦਕਿ ਚਾਰ ਉੱਥੋਂ ਭੱਜਣ ਵਿੱਚ ਸਫਲ ਹੋ ਗਏ। ਉਹਨਾਂ ਦੱਸਿਆ ਕਿ ਕਾਬੂ ਨੌਜਵਾਨਾਂ ਨੂੰ ਇੱਕ ਇੱਕ ਸਾਲ ਦੀ ਕੈਦ ਹੋਈ ਹੈ, ਜਦਕਿ ਚਰਨਜੀਤ ਸਿੰਘ ਨੂੰ ਇੱਕ ਪਾਕਿਸਤਾਨ ਦੇ ਰਾਵਲਪਿੰਡੀ ਦੇ ਅਫਜ਼ਲ ਅਤੀਕ ਪੁੱਤਰ ਰਸ਼ੀਦ ਮੁਹੰਮਦ ਦੇ ਕਤਲ ਵਿੱਚ ਨਾਮਜ਼ਦ ਕਰ ਲਿਆ ਸੀ ਤੇ ਤੀਹ ਮਾਰਚ ਵੀਹ ਸੌ ਵੀਹ ਨੂੰ ਫੋਨ ਕਰਕੇ ਚਰਨਜੀਤ ਸਿੰਘ ਨੇ ਦੱਸਿਆ ਕਿ ਉਸ ਕਤਲ ਕੇਸ ਵਿੱਚ ਕਿਸੇ ਵੀ ਸਮੇਂ ਮੌਤ ਦੀ ਸਜ਼ਾ ਹੋ ਸਕਦੀ।
ਜੀ ਮਾਤਾ ਜੀ, ਕੀ ਨਾਂ ਜੀ ਆਪਣਾ?
ਬਬਲੀ।
ਇਹ ਪਿੰਡ ਕਿਹੜਾ ਜੀ ਇਹ?
ਪਿੰਡ ਸਰਹਾਲਾ ਕਲਾਂ।
ਤੇ ਕੀ ਗੱਲ ਹੋਈ ਹੈ ਜੀ ਇਹ?
ਬੇਟਾ ਮੇਰਾ ਦੋ ਹਜ਼ਾਰ ਵੀਹ 'ਚ ਗਿਆ ਸੀਗਾ ਅਤੇ ਉੱਥੇ ਇਹ ਨਹੀਂ ਪਤਾ ਲੜਾਈ ਝਗੜਾ ਹੋ ਗਿਆ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਕੀ ਨਹੀਂ ਗੱਲ ਹੋਈ। ਇਹ ਅੱਠ ਜਾਣੇ ਸੀਗੇ, ਅੱਠਾਂ ਵਿੱਚੋਂ ਚਾਰ ਤਾਂ ਭੱਜ ਗਏ ਅਤੇ ਚਾਰ ਸੀਗੇ। ਅਤੇ ਉਹਨੇ ਜਿਹੜਾ ਉੱਥੇ ਦੇ ਬੋਕਸ ਬੋਸਮੈਨ ਜਿਹਾ ਸੀਗਾ ਅਤੇ ਉਹ ਅੰਦਰ ਕੋਈ ਲੜਾਈ ਝਗੜਾ ਉਹਨਾਂ ਨਾਲ ਹੋ ਗਿਆ। ਅਤੇ ਜਿਹੜਾ ਮੁੰਡੇ ਸੀਗੇ ਕਹਿੰਦੇ ਵੀ ਅਸੀਂ ਇਹ ਚੱਕ ਕਹਿੰਦੇ ਵੀ ਅਸੀਂ ਕਿ ਤੂੰ ਆਪਣੇ ਸਿਰ 'ਤੇ ਕਬੂਲ ਕਰ ਲਾ, ਅਸੀਂ ਤੇਰਾ ਪਿੱਛਾ ਕਰਾਂਗੇ। ਇਹਨੇ ਆਪਣੇ ਸਿਰ 'ਤੇ ਕਬੂਲ ਕਰ ਲਿਆ, ਕੋਈ ਪਿੱਛਾ ਨਹੀਂ ਕੀਤਾ, ਕੋਈ ਵਾਸਤਾ ਨਹੀਂ ਕੀਤਾ। ਅਤੇ ਬਾਕੀ ਇਹ ਸੀਗਾ, ਬਾਕੀ ਇਹ ਆ ਵੀ ਸਾਨੂੰ ਹੁਣ ਮੁੰਡਾ ਸਾਡਾ ਆਉਣਾ ਚਾਹੀਦਾ।
ਤੇ ਤੁਹਾਨੂੰ ਇਹ ਕਿੱਦਾਂ ਪਤਾ ਲੱਗਾ ਵੀ ਇਹ ਗੱਲ ਹੋਈ ਆ?
ਸਾਨੂੰ ਫੋਨ ਆਇਆ ਸੀ ਕਿਸੇ ਫੋਨ ਆਇਆ ਤਾਂ ਫੋਨ 'ਤੇ ਸਾਨੂੰ ਪਤਾ ਲੱਗਿਆ। ਪਹਿਲਾਂ ਕਹਿੰਦਾ ਕੁਛ ਨਹੀਂ, ਥੋੜ੍ਹਾ ਥੋੜ੍ਹਾ ਆ, ਫਿਰ ਮੈਨੂੰ ਨਹੀਂ ਕੋਈ ਦੱਸਦਾ ਸੀਗਾ, ਦੱਸਿਆ ਨਹੀਂ। ਅਤੇ ਫੋਨ ਦੇ ਵਿੱਚ ਬਾਅਦ ਵਿੱਚ ਫਿਰ ਕਹਿੰਦੇ ਕਿ ਐਸ ਪੀ ਬਰਾਏ ਤੱਕ ਗਏ, ਉਹਨਾਂ ਨੇ ਇਹ ਗੱਲ ਕਹੀ ਕਿ ਅੱਜ ਲੈ ਆਵਾਂਗੇ, ਕੱਲ੍ਹ ਲੈ ਆਵਾਂਗੇ, ਮਾਤਾ ਛੇਤੀ ਆ ਜਾਣਾ ਇਹਨੇ। ਤਾਂ ਕੋਈ ਅੱਜ ਤੱਕ ਗੱਲ ਨਹੀਂ ਬਣੀ, ਪੰਜਵਾਂ ਸਾਲ ਲੱਗ ਗਿਆ।
ਪੰਜਵਾਂ ਸਾਲ ਲੱਗ ਗਿਆ ਤੇ ਹੁਣ ਤੱਕ ਮਦਦ ਲਈ ਕੋਈ ਨਹੀਂ ਅੱਗੇ ਆਇਆ ਤੁਹਾਡੀ?
ਨਹੀਂ ਜੀ, ਕੋਈ ਨਹੀਂ ਆਇਆ।
ਤੁਸੀਂ ਪਹੁੰਚ ਕੀਤੀ ਹੋਵੇ ਕਿਸੇ ਤੱਕ?
ਹਾਂਜੀ, ਪਹੁੰਚ ਕੀਤੀ ਸੀ, ਅਸੀਂ ਸੰਗਰੂਰ ਵੀ ਗਏ ਸੀਗੇ, ਫਿਰ ਐਸ ਪੀ ਬਰਾਏ ਕੋਲ ਗਿਆ, ਕਹਿੰਦੇ ਵੀਹ ਲੱਖ ਤੁਸੀਂ ਕਰ ਲਓ, ਬਾਕੀ ਕਿ ਮੈਂ ਕਰਦਾ ਹਾਂ।
ਵੀ ਅਸੀਂ ਲੈ ਆਵਾਂਗੇ। ਫਿਰ ਅਸੀਂ ਫੋਨ ਲਾਏ, ਫੋਨ ਵੀ ਨਹੀਂ ਚੁੱਕੇ ਉਹਨੇ, ਫੋਨ ਹੀ ਉਹਨੇ ਬਲੈਸ ਲੈਟ ਜਿਹੇ 'ਚ ਪਾ ਦਿੱਤਾ, ਸਾਨੂੰ ਨਹੀਂ ਪਤਾ ਉਹਨੇ। ਫਿਰ ਫਿਰ ਅਸੀਂ ਦੁਬਾਰਾ ਫਿਰ ਫੋਨ ਕੀਤਾ।
ਸੱਠ ਲੱਖ ਦੀ ਜਿਹੜੀ ਬਹੁਤ ਵੱਡੀ ਰਕਮ ਹੈ, ਹੁਣ ਤੱਕ ਤੁਹਾਡੇ ਕੋਲ ਕਿੰਨਾ ਇੰਤਜ਼ਾਮ ਹੋ ਸਕਿਆ ਹੁਣ ਤੱਕ?
ਕੁਛ ਨਹੀਂ ਜੀ, ਹਾਲੇ ਤਾਂ ਇੱਕ ਰੁਪਈਆ ਨਹੀਂ ਕੋਲ।
ਤੇ ਸੰਸਥਾਵਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਤੁਸੀਂ, ਸਰਕਾਰ ਨੂੰ ਕੀ ਮੰਗ ਆ?
ਇਹੀ ਮੈਂ ਬੇਨਤੀ ਕਰਦੀ ਹਾਂ ਕਿ ਥੋੜ੍ਹੇ ਥੋੜ੍ਹੇ ਭਾਵੇਂ ਹਜ਼ਾਰ ਹਜ਼ਾਰ, ਪੰਜ ਪੰਜ ਸੌ ਮੇਰੀ ਝੋਲੀ ਵਿੱਚ ਪਾ ਦੇਣ ਅਤੇ ਕੋਈ ਮੈਂ ਜ਼ਿਆਦਾ ਨਹੀਂ ਮੰਗਦੀ, ਕੋਈ ਆਟਾ ਨਹੀਂ, ਕੋਈ ਦਾਲ ਨਹੀਂ ਅਸੀਂ ਮੰਗਦੇ। ਅਸੀਂ ਇਹੀ ਕਹਿੰਦੇ ਕਿ ਬੱਚੇ ਨੂੰ ਉੱਧਰ ਹੀ ਪੈਸਿਆਂ ਦੀ ਲੋੜ ਹੈ।
ਕਿਸੇ ਐਮ ਐਲ ਏ ਸਾਹਿਬ ਨਾਲ ਜਾਂ ਮੰਤਰੀ ਨਾਲ ਤੁਹਾਡੀ ਕੋਈ ਗੱਲ ਹੋਈ ਹੋਵੇ ਜਾਂ ਤੁਹਾਡੇ ਤੱਕ ਉਹਨਾਂ ਨੇ ਪਹੁੰਚ ਕੀਤੀ ਹੋਵੇ ਜਾਂ ਤੁਸੀਂ ਕੀਤੀ ਹੋਵੇ ਪਹੁੰਚ ਉਹਨਾਂ ਤੱਕ?
ਨਹੀਂ ਜੀ, ਐਮ ਐਲ ਏ ਨੇ ਹੀ ਆਹੀ ਜਿਹੜਾ ਰਾਏ ਸਾਹਿਬ ਆ, ਇਹਨੇ ਹੀ ਸਾਡੇ ਨਾਲ ਕਨੈਕਟ ਹੋਇਆ ਸੀਗਾ ਅਤੇ ਜਾਂ ਅਸੀਂ ਗਏ ਸੀ ਸੋਮ ਪ੍ਰਕਾਸ਼ ਜੀ, ਅਤੇ ਹੋਰ ਅਸੀਂ ਨਹੀਂ ਥੋੜ੍ਹੀ ਕਿਹਾ ਸੀ।
ਤੇ ਮੰਤਰੀਆਂ ਦਾ ਉਸ ਵੇਲੇ ਕੀ ਕੀ ਕਹਿਣਾ ਸੀਗਾ ਜਦੋਂ ਤੁਸੀਂ ਗਏ?
ਮੰਤਰੀਆਂ ਨੇ ਇਹੀ ਕਿਹਾ ਸੀਗਾ ਕਿ ਆ ਜਾਊਗਾ ਅਤੇ ਅਸੀਂ ਵੀ ਕੁਛ ਕਰਾਂਗੇ ਪੈਸੇ, ਕੁਛ ਤੁਸੀਂ ਕਰੋ।
ਤੇ ਤੁਸੀਂ ਦੁਬਾਰਾ ਨਹੀਂ ਉਹਨਾਂ ਤੱਕ ਪਹੁੰਚ ਕੀਤੀ ਫਿਰ?
ਦੁਬਾਰਾ ਅਸੀਂ ਹੁਣ ਫੋਨ ਆਇਆ ਮੁੰਡੇ ਦਾ ਤਾਂ ਹੁਣ ਅਸੀਂ ਫਿਰ ਦੁਬਾਰਾ ਕੀਤੀ।
ਤੇ ਉਹਨਾਂ ਵੱਲੋਂ ਕੋਈ ਮਦਦ ਕੀਤੀ ਗਈ ਫਿਰ?
ਨਹੀਂ ਜੀ, ਹਾਲੇ ਤੱਕ ਤਾਂ ਕੋਈ ਨਹੀਂ ਮਦਦ ਆਈ ਹੈ। ਹਾਲੇ
ਤੇ ਹੁਣ ਤੁਸੀਂ ਕੀ ਪ- ਆਪਣੇ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਬੱਚੇ ਨੂੰ ਲਿਆਂਦਾ ਜਾਵੇ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਵਿਜੇ ਕੁਮਾਰ ਹੈ ਜੀ ਮੇਰਾ ਨਾਮ, ਬ੍ਰਦਰ ਇਨ ਲਾ ਲੱਗਦਾ ਜੀ ਮੇਰਾ।
ਤੇ ਲੜਕਾ ਕੀ ਲੱਗਦਾ ਤੁਹਾਡਾ? ਤੇ ਕੀ ਤੁਸੀਂ ਕਿਸੇ ਤੱਕ ਹੁਣ ਤੱਕ, ਜਿੱਦਾਂ ਲੋਕਲ ਹੈਗੇ ਐਮ ਐਲ ਏ ਸਾਹਿਬ ਆਪਣੇ ਰਾ- ਡਾਕਟਰ ਰਾਜ ਜੀ ਆ ਜਾਂ ਆਮ ਪਾਰਟੀ ਦੀ ਸਰਕਾਰ ਆ, ਉਹਨਾਂ ਦੇ ਨੁਮਾਇੰਦੇ ਆ ਇੱਥੇ, ਇਹਨਾਂ ਤੱਕ ਕੋਈ ਕੀਤੀ ਆਪਣੀ ਅਪਰੋਚ ਤੁਸੀਂ ਜਾਂ ਉਹਨਾਂ ਨੇ ਤੁਹਾਡੇ ਤੱਕ?
ਹਾਂਜੀ, ਇਹਨਾਂ ਤੱਕ ਜਿੱਦਾਂ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਗਏ ਸੀਗੇ, ਕਿਉਂਕਿ ਉਸ ਟਾਈਮ ਸਾਡੇ ਕੋਲ ਕੋਈ ਪ੍ਰੂਫ ਹੈ ਨਹੀਂ ਸੀਗਾ bloodmoney ਦਾ ਵੀ ਜਾਂ ਕੁਛ ਵੀ ਆ। ਤੇ ਜਿੱਦਾਂ ਐਮਬੈਸੀ ਦਾ ਲੈਟਰ ਆਇਆ ਆਪਣੇ ਐਮ ਪੀ ਸੋਮ ਪ੍ਰਕਾਸ਼ ਜੀ ਨੇ ਹੁਸ਼ਿਆਰਪੁਰ ਤੋਂ, ਉਹਨਾਂ ਤੱਕ ਅਸੀਂ ਪਹੁੰਚ ਕੀਤੀ ਸੀ, ਉਹਨਾਂ ਨੇ ਐਮਬੈਸੀ ਨੂੰ ਮੇਲ ਕੀਤੀ ਸੀ, ਉਹਦਾ ਜਵਾਬ ਆਇਆ, ਉਹਦੇ ਤੁਸੀਂ ਲੈਟਰ ਦੇਖ ਸਕਦੇ ਹੋ। ਤੇ ਹੁਣ ਅਸੀਂ ਬੇਨਤੀ ਇਹ ਕਰਦੇ ਹਾਂ ਡਿਪਟੀ ਸਪੀਕਰ ਅਰੋੜੀ ਸਾਹਿਬ ਜੀ ਨੂੰ ਵੀ ਪਰਿਵਾਰ ਦਾ ਹੱਥ ਫੜਿਆ ਜਾਵੇ, ਤੇ ਆਪਣੇ ਚੱਬੇਵਾਲ ਹਲਕਾ ਦੇ ਡਾਕਟਰ ਰਾਜਕੁਮਾਰ ਐਮ ਐਲ ਏ ਜੀ ਨੂੰ, ਉਹਨਾਂ ਜੀ ਨੂੰ ਵੀ ਬੇਨਤੀ ਆ ਕਿ ਪਰਿਵਾਰ ਦਾ ਹੱਥ ਫੜਿਆ ਜਾਵੇ ਅਤੇ ਬੱਚੇ ਨੂੰ ਆਪਣੇ ਭਾਰਤ ਵਾਪਸ ਲੈ ਕੇ ਲਿਆਂਦਾ ਜਾਵੇ।
ਕੋਈ ਐਨ ਆਰ ਆਈ ਵੀਰ ਜਾਂ ਕੋਈ ਸੰਸਥਾ ਤੁਹਾਡੀ ਹੈਲਪ ਕਰਨਾ ਚਾਹੁੰਦਾ ਹੋਵੇ ਤਾਂ ਉਹਨਾਂ ਨੂੰ ਕੀ ਤੁਸੀਂ ਉਹ ਦਵੋਗੇ, ਆਪਣਾ ਨੰਬਰ, ਕੰਟੈਕਟ ਨੰਬਰ ਕੋਈ ਸ਼ੇਅਰ ਕਰ ਦਿਓ।
ਹਾਂਜੀ, ਅਸੀਂ ਇਹਨਾਂ ਨੂੰ ਆਪਣਾ ਅ, ਜਿਹੜਾ ਅਕਾਊਂਟ ਨੰਬਰ ਇਹਨਾਂ ਸਾਂਝਾ ਕਰ ਦਿਆਂਗੇ। ਤੇ ਕੱਲ੍ਹ ਇੱਕ ਮੁੰਡਾ ਆਪਣੇ ਪਰਮਿੰਦਰ ਸਿੰਘ ਖਾਲਸਾ ਜੀ ਜਗਰਾਉਂ ਤੋਂ ਆਏ ਸੀਗੇ, ਐਨ ਜੀ ਓ ਚਲਾਉਂਦੇ ਆ ਮੁੰਡੇ ਉਹ, ਤੇ ਹੋਰ ਵੀ ਸੰਸਥਾਵਾਂ ਕਈ ਆ, ਉਹ ਕਹਿੰਦੇ ਸੀਗੇ ਵੀ ਅਗਰ ਨਿਊਜ਼ ਲੱਗਦੀ ਆ ਤਾਂ ਅਸੀਂ ਤੁਹਾਡਾ ਸਾਥ ਦਿਆਂਗੇ। ਤੇ ਹੱਥ ਬੰਨ੍ਹ ਕੇ ਹੀ ਬੇਨਤੀ ਆ ਐਨ ਆਰ ਆਈ ਵੀਰਾਂ ਨੂੰ ਵੀ, ਸੰਸਥਾਵਾਂ ਨੂੰ ਵੀ ਕਿ ਅਸੀਂ ਜੋ ਹੈਗਾ ਆਪਣਾ ਨੰਬਰ ਸ਼ੇਅਰ ਕਰਨ ਲੱਗੇ ਆ ਤੇ ਵੱਧ ਤੋਂ ਵੱਧ ਹਿੱਸਾ ਪਾ ਕੇ ਜੋ ਬੱਚੇ ਨੂੰ ਭਾਰਤ ਵਾਪਸ ਲਿਆਂਦਾ ਜਾਵੇ।
ਨੰਬਰ ਸ਼ੇਅਰ ਕਰ ਦਿਓ ਜਿਹੜਾ ਜੇ ਤੇ ਅਗਲਾ ਕਰੇ ਕੰਟੈਕਟ ਤੁਹਾਡੇ ਨਾਲ।
ਹਾਂਜੀ, ਨੰਬਰ ਜੀ ਮੇਰਾ ਅ, ਇਹਨਾਂ ਦਾ ਹੈਗਾ ਅਠਾਨਵੇਂ ਸੱਤ ਸੌ ਬਾਹਠ ਛਿਆਲੀ ਜ਼ੀਰੋ ਚੁਰਾਸੀ ਨੰਬਰ ਹੈ। ਤੇ ਅਗਰ ਗੂਗਲ ਪੇ ਜਾਂ WhatsApp ਹੈ, ਉਹਦਾ ਨੰਬਰ ਹੈਗਾ ਉਣਾਨਵੇਂ ਛੇ ਅਠਾਸੀ ਤੇਈ ਸੱਤ ਉਣਾਨਵੇਂ।